ਸਰ, ਅੱਜ ਮੋਦੀ ਸਾਹਿਬ ਦੀ ਰੈਲੀ ਆ ਗੁਰਦਾਸਪੁਰ ਦੀਨਾਨਗਰ ਲਾਗੇ। ਅੱਜ ਮੋਦੀ ਸਾਹਿਬ ਆ ਰਹੇ ਸਾਡੇ, ਉਹਦੇ ਤੇ ਆਪਾਂ ਬਸ ਸਾਰੀ ਸੰਗਤ ਜਾ ਰਹੇ ਆਪਾਂ ਉੱਥੇ ਮੋਦੀ ਸਾਹਿਬ ਦੀ ਰੈਲੀ ਦੀ ਸ਼ਿਰਕਤ ਕਰਨ।
ਕਿੰਨੀਆਂ ਗੱਡੀਆਂ ਦਾ ਜਥਾ ਜਿਹੜਾ ਅੱਜ ਕਾਫਲਾ ਲੈ ਕੇ ਜਾ ਰਹੇ ਜੀ?
ਸਰ, ਸਾਡੇ ਨੌ ਦਸ ਬੱਸਾਂ ਵਾ ਤੇ ਪੰਜ ਚਾਰ ਕਾਰਾਂ ਨੋਵਾ ਏਦਾਂ ਗੱਡੀਆਂ ਸਰ। ਤੇ ਸਾਡੀ ਸਾਰੀ ਸੰਗਤ ਬਹੁਤ ਸਾਫ ਆ, ਬੜਾ ਸਾਨੂੰ ਸਹਿਯੋਗ ਦੇਣ ਦੇ ਸਾਰੇ ਭੈਣ ਭਰਾ, ਬੜਾ ਹੁਲਾਰਾ ਮਿਲਿਆ ਸਾਨੂੰ, ਕਿਉਂਕਿ ਮੰਡਲ ਵਾਈਜ਼ ਦੇ ਪ੍ਰਧਾਨ ਦੇ ਹੋਣ ਨਾਤੇ ਧਿਆਨਪੁਰ ਕੋਟਲੀ ਦੇ ਹਰ ਕੋਈ ਸਾਨੂੰ ਪਿਆਰ ਦੇ ਰਿਹਾ, ਕੋਈ ਵੀ ਸਾਨੂੰ ਅਨੁਭਵ ਨਹੀਂ ਕਰ ਸਕਦਾ।
ਜਿਸ ਤਰ੍ਹਾਂ ਸਰ ਲੋਕ ਕਹਿੰਦੇ ਆ ਕਿ ਪਿੰਡਾਂ ਦੇ ਵਿੱਚ ਬੀਜੇਪੀ ਦੀ ਵੋਟ ਨਹੀਂ ਹੈਗੀ, ਜਿਸ ਤਰ੍ਹਾਂ ਅੱਜ ਕਾਫਲਾ ਲੈ ਕੇ ਜਾ ਰਹੇ, ਇਹਦਾ ਮਤਲਬ ਕਿ ਇਸ ਵਾਰ ਪਿੰਡਾਂ 'ਚ ਕਾਫੀ ਉਤਸ਼ਾਹ ਮਿਲਿਆ।
ਨਹੀਂ, ਬਹੁਤ ਉਤਸ਼ਾਹ ਮਿਲ ਰਿਹਾ ਵੀਰ ਜੀ, ਬਹੁਤ ਜ਼ਿਆਦਾ। ਤੁਸੀਂ ਦੇਖਿਆ ਹੋਇਆ ਕਿੰਨਾ ਲੋਕਾਂ ਨੂੰ ਉਤਸ਼ਾਹ ਵਾ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈ। ਬਸ ਹਰ ਕੋਈ ਇੱਕ ਦੂਜੇ ਵਿਰੋਧੀ ਪਾਰਟੀਆਂ ਕਰਦੀਆਂ ਭਾਜੀ, ਤੁਹਾਨੂੰ ਪਤਾ ਹੀ ਆ, ਕੋਈ ਵੀ ਪਾਰਟੀ ਹੈਗੀ ਉਹ ਕਰਦੀ ਆ ਕਿ ਆਪਾਂ ਉਹਨੂੰ ਇਦਾਂ ਨੀਚਾ ਵਿਖਾਈਏ। ਪਰ ਇਹੋ ਕੁਝ ਲੋਕੀ ਮੋਦੀ ਸਾਹਿਬ ਦੀਆਂ ਜਿੰਨੀਆਂ ਪ੍ਰਾਪਤੀਆਂ ਵਾ, ਨਰੇਗਾ ਵਗੈਰਾ, ਅੱਸੀ ਪਰਸੈਂਟ ਭਾਜੀ ਸਾਡਾ ਮੋਦੀ ਸਾਹਿਬ ਦੇ ਰਹੇ ਆ, ਸੈਂਟਰੋਂ ਸਾਨੂੰ ਆ ਰਿਹਾ। ਲੋਕੀ ਤੇ ਨਹੀਂ ਭੁੱਲ ਸਕਦੇ ਇਹੋ ਜਿਹੀ ਗੱਲ, ਪਰ ਜਿਹੜੀ ਵਿਰੋਧੀ ਪਾਰਟੀ ਉਹ ਕਰਦੀ ਹੁੰਦੀ ਆ, ਕੋਈ ਵੀ ਸਿਸਟਮ ਨਾ ਕਰਦੀ, ਇਹੋ ਜਿਹੀ ਕੋਈ ਗੱਲ ਨਹੀਂ। ਸਾਨੂੰ ਬਹੁਤ ਸਾਥ ਮਿਲ ਰਿਹਾ। ਸਾਡੇ ਕ੍ਰਿਸਚਨ ਵੀਰ ਭਰਾ ਸਾਡੇ ਉਹ ਸਾਡੇ ਨਾਲ, ਜੱਟ ਭਰਾ ਵਾ, ਅਸੀਂ ਹਿੰਦੂ ਨਾਤੇ ਹੁਣ ਸਾਡੇ ਹਿੰਦੂ ਭਰਾ ਸਾਡੇ ਨਾਲ ਆ। ਬਹੁਤ ਵਧੀਆ ਹੁਲਾਰਾ ਮਿਲਿਆ ਭਾਜੀ, ਬਹੁਤ ਜ਼ਿਆਦਾ। ਅਸੀਂ ਕੁਝ ਕਿਹਾ ਵੀ ਨਹੀਂ ਲੋਕਾਂ ਨੂੰ, ਸਾਨੂੰ ਲੋਕ ਕੁਝ ਜਿਹੜੇ ਨੌਜਵਾਨ ਵੀਰ ਨੇ ਉਹ ਬਹੁਤ ਜ਼ਿਆਦਾ ਸਾਡੇ ਨਾਲ ਵੀ ਜੁੜੇ ਨੇ, ਕੋਈ ਇਹੋ ਜਿਹੀ ਵਿੱਚ ਕੋਈ ਗੱਲ ਨਹੀਂ ਹੈ।
ਬੀਜੇਪੀ ਦਾ ਮੁਕਾਬਲਾ ਕਿਹੜੀ ਪਾਰਟੀ ਨਾਲ ਹੋਵੇਗਾ ਇਸ ਵਾਰ?
ਸਰ, ਅਸੀਂ ਤੇ ਆਪਾਂ ਸਾਡੀ ਸੀਟ ਸਰ ਪੱਕੀ ਹੈ ਜੀ ਸਾਡੀ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਕਿ ਆਪਾਂ ਕਿਸੇ ਨੂੰ ਮੁਕਾਬਲਾ ਆਪਾਂ ਕਿਸੇ ਨੂੰ ਮੁਕਾਬਲਾ ਨਹੀਂ ਕਰ ਸਕਦੇ। ਸਾਡਾ ਆਪਣਾ ਖੁਦ ਮੁਕਾਬਲਾ, ਅਸੀਂ ਖੁਦ ਜਿੱਤੇ ਹੋਏ ਆਪਾਂ, ਸਾਡੀ ਜੀਤ ਪੱਕੀ ਸਰ, ਭਾਜਪਾ ਦੀ ਇਹ ਜਿੱਤੀ ਪਈ ਆ। ਸਾਡੇ ਬੱਬੂ ਜੀ ਜਿੱਤੇ ਆ, ਕੋਈ ਸਾਨੂੰ ਰਵੀਕਾਂਤ ਦਾ ਪੋਰ ਭਾਜੀ ਦਾ ਸਹਿਯੋਗ ਮਿਲਿਆ ਸਾਨੂੰ, ਸਾਡੀ ਪਾਰਟੀ ਨਾਲ ਆ ਕੇ ਉਹਨਾਂ ਬਹੁਤ ਸਾਨੂੰ ਹੁਲਾਰਾ ਦਿੱਤਾ ਉਹਨਾਂ ਨੇ ਵੀ ਭਾਜੀ ਸਾਨੂੰ, ਤੇ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਆ ਕਿ ਸਾਡੀ ਸੀਟ ਪੱਕੀ ਹੈ ਜੀ ਇਹ ਬੀਜੇਪੀ ਦੀ।
ਮੋਦੀ ਦਾ ਨਾਰਾ ਇਸ ਵਾਰ ਚਾਰ ਸੌ ਵਾਰ ਕੀ ਹੋਊ?
ਸਰ ਪਾ ਰਿਹਾ, ਸਰ ਚਾਰ ਸੌ ਵਾਰ ਪਾ ਰਿਹਾ ਸਰ। ਸਾਡੀ ਮੋਦੀ ਸਰਕਾਰ ਬਣੀ ਹੋਈ ਪਈ ਹੈ, ਸਾਰੀਆਂ ਪਾਰਟੀਆਂ ਇੱਕ ਹਿੱਲ ਗਈਆਂ ਵਾਂ। ਅੱਜ ਗੁਰਦਾਸਪੁਰ ਹੋਣ ਆਉਣ ਨਾਲ ਸਾਨੂੰ ਬਹੁਤ ਜ਼ਿਆਦਾ ਉਤਸ਼ਾਹ ਕਿ ਸਾਨੂੰ ਕੁਝ ਨਾ ਕੁਝ ਸਾਡਾ ਜਿਹੜਾ ਬੈਕ ਏਰੀਆ ਸਾਨੂੰ ਮਿਲੇਗਾ, ਕਿਉਂਕਿ ਸਾਨੂੰ ਮੋਦੀ ਸਾਹਿਬ ਸਾਨੂੰ ਸਾਰੀਆਂ ਪਾਰਟੀਆਂ ਨੂੰ, ਸਾਰੇ ਧਰਮਾਂ ਨੂੰ ਪਿਆਰ ਕਰਦੇ ਆ, ਹਰ ਧਰਮਾਂ ਨੂੰ। ਬਾਕੀ ਜਿਹੜੀ ਵਿਰੋਧੀਆਂ ਪਾਰਟੀਆਂ ਤੁਹਾਨੂੰ ਪਤਾ ਵੀ ਹਰ ਕੋਈ ਕਰਦੀਆਂ, ਤੁਹਾਨੂੰ ਪਤਾ ਭਾਈ ਤੁਸੀਂ ਪ੍ਰੈਸ ਵਾਲੇ ਜੋ।
ਇਲਾ- ਇਲਾਕੇ ਦੇ ਵੋਟਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਤੁਸੀਂ?
ਸਰ, ਮੈਂ ਤੇ ਸਰ ਜੀ ਵੋਟਰਾਂ ਨੂੰ ਇਹੋ ਅਪੀਲ ਕਰਦਾ ਕਿ ਸਾਨੂੰ ਬੱਬੂ ਜੀ ਨੂੰ ਜਿਤਾਉਣਾ ਚਾਹੀਦਾ ਵਾ, ਮੋਦੀ ਸਾਹਿਬ ਨੂੰ ਸਰਕਾਰ ਲਿਆਉਣੀ ਚਾਹੀਦੀ ਆ, ਕਿਉਂਕਿ ਇੱਕ ਵਾਰੀ ਸਾਨੂੰ ਸਾਰਿਆਂ ਨੂੰ ਦੱਸਣਾ ਚਾਹੀਦਾ ਕਿ ਉੱਪਰ ਸਰਕਾਰ ਹੋਵੇ ਨਾ ਸਰ, ਥੱਲੇ ਸਰਕਾਰ ਹੋ ਸਰ, ਬਹੁਤ ਜਿੱਦਾਂ ਵੇਖੋ ਯੂਪੀ ਹੋ ਗਿਆ, ਹਰਿਆਣਾ ਹੋ ਗਿਆ, ਕਿੰਨੀ ਡਿਵੈਲਪਮੈਂਟ ਹੋਈ ਆ। ਅਸੀਂ ਚਾਹੁੰਦੇ ਸਾਡੇ ਪੰਜਾਬ ਦੀ ਵੀ ਡਿਵੈਲਪਮੈਂਟ ਹੋਵੇ। ਅਸੀਂ ਸਾਰਿਆਂ ਨੂੰ ਇਹੋ ਅਪੀਲ ਬੇਨਤੀ ਕਰਦੇ ਹਾਂ ਕਿ ਭੈਣ ਭਰਾਵਾਂ, ਸੱਜਣਾ ਮਿੱਤਰਾਂ ਨੂੰ, ਮਾਤਾਵਾਂ ਨੂੰ, ਸਾਡੇ ਜੋ ਵੀ ਆ ਸਤਿਕਾਰਯੋਗ, ਕਿ ਮੋਦੀ ਸਾਹਿਬ ਨੂੰ ਇੱਕ ਵਾਰੀ ਲਿਆ ਕੇ ਵੇਖੋ, ਤੁਹਾਨੂੰ ਪਤਾ ਲੱਗ ਜੂਗਾ ਕਿ ਕਿੰਨਾ ਉਹ ਸਾਡੇ ਪੰਜਾਬ ਨਾਲ ਪਿਆਰ। ਵੇਖੋ ਸਰ, ਕੋਰੀਡੋਰ ਖੋਲ੍ਹਾ ਤੇ ਸਰ ਮੋਦੀ ਸਾਹਿਬ ਦੇ ਨੇ ਆ। ਸਾਡੇ ਹਰ ਧਰਮਾਂ ਨੂੰ ਇਹ ਪਿਆਰ ਕਰਦੇ, ਇਹੋ ਜਿਹੀ ਕੋਈ ਗੱਲ ਨਹੀਂ ਆ।
ਤੇ ਸਾਨੂੰ ਸਾਰਿਆਂ ਨੂੰ ਇਹੋ ਬੇਨਤੀ ਕਰਦੇ ਕਿ ਸਾਨੂੰ ਮੋਦੀ ਸਾਹਿਬ ਨੂੰ ਹੀ ਵੋਟ ਪਾਉਣੀ ਚਾਹੀਦੀ ਹੈ।
ਕਿਸਾਨਾਂ ਵੱਲੋਂ ਭਾਜੀ ਵਿਰੋਧ ਕੀਤਾ ਜਾ ਰਿਹਾ ਹਰ ਇੱਕ, ਮਤਲਬ ਜਿੰਨੇ ਵੀ ਬੀਜੇਪੀ ਦੇ ਲੀਡਰ।
ਸਰ ਇਹ ਤਾਂ ਸਾਰੇ ਦੂਜੀਆਂ ਜਿਹੜੀਆਂ ਪਾਰਟੀਆਂ ਸਰ, ਉਹ ਜ਼ਿਆਦਾ ਨਹੀਂ ਆ ਉਹਨਾਂ ਨੂੰ ਅਪੀਲ ਕਰਨ ਕਰਨ ਪਰ ਇਹੋ ਜਿਹੀ ਕੋਈ ਗੱਲ ਨਹੀਂ ਆ। ਵੇਖੋ, ਸਾਡੇ ਉਹ ਵੀ ਭਰਾ ਨੇ ਜਿਹੜੇ ਕਿਸਾਨ, ਉਹ ਵੀ ਸਾਡੇ ਭਰਾ ਨੇ, ਅਸੀਂ ਵੀ ਕਿਸਾਨ ਆ ਸਰ, ਅਸੀਂ ਵੀ ਜ਼ਿਮੀਂਦਾਰ ਆ। ਤੇ ਜਿਹੜੀ ਦੂਜੀਆਂ ਵਿਰੋਧੀਆਂ ਪਾਰਟੀਆਂ, ਉਹ ਕਿਸੇ ਦੇ ਕਿਸੇ ਦੇ ਆਪਣੇ ਮੋਢੇ ਰੱਖ ਕੇ ਡੰਡਾ ਚਲਾਉਣੀ ਚਾਹੁੰਦੀਆਂ, ਪਰ ਉਹ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ ਭਰਾਵਾਂ ਦਾ, ਕਿਉਂਕਿ ਹਰ ਕੋਈ ਮੰਗ ਆਪਣੀ ਰੱਖਣ ਦਾ ਅਧਿਕਾਰ ਆ। ਪਰ ਇਹ ਬੇਨਤੀ ਕਰਨੀ ਕਿ ਧਿਆਨ ਨਾਲ ਮੰਗ ਰੱਖੀ ਜਾਵੇ, ਕੋਈ ਦੁਨੀਆ ਖੱਜਲ ਖਰਾਬੀ ਨਾ ਹੋਵੇ, ਕੋਈ ਇਹੋ ਜਿਹੀ ਕੋਈ ਨਾ ਠੀਕ ਹੋਵੇ ਜਿਹੜਾ ਕੋਈ ਲੋਕਾਂ ਨੂੰ ਨਫ਼ਰਤ ਪੈਦਾ ਹੋਵੇ। ਬਾਕੀ ਇਹੋ ਜਿਹੀ ਕੋਈ ਗੱਲ ਨਹੀਂ ਸਰ, ਇਹੋ ਜਿਹੀ।
ਜੋ ਰਾਮ ਮੰਦਰ ਦੇ ਨਾਂ ਤੇ ਫਿਰ ਇਸ ਵਾਰ ਵੋਟਾਂ ਪੈਣਗੀਆਂ?
ਸਰ ਬਹੁਤ ਜੀ, ਉਹ ਬਹੁਤ ਤਗੜਾ ਉਪਰਾਲਾ ਕੀਤਾ, ਇਹੋ ਜਿਹਾ ਕਿਸੇ ਨੇ ਕੀਤਾ ਹੀ ਨਹੀਂ। ਸਾਡੇ ਜਿਹੜਾ ਅਸੀਂ ਹਿੰਦੂ ਹੋਣ ਦੇ ਨਾਤੇ ਆਪਾਂ ਇਹੋ ਬੇਨਤੀ ਕਰਦੇ ਹਾਂ ਕਿ ਇਹੋ ਜਿਹਾ ਕਿਸੇ ਨੇ ਕੀਤਾ ਹੀ ਨਹੀਂ ਕੰਮ ਜੋ ਉਹ ਕਰ ਚੁੱਕੇ ਆ। ਮੋਦੀ ਇਲਾਵਾ ਕੋਈ ਕੰਮ ਕਰ ਨਹੀਂ ਸਕਦਾ ਸਾਰੇ ਕੋਈ, ਜੋ ਉਹਨਾਂ ਨੇ ਕਰ ਚੁੱਕਿਆ। ਪਰ ਉਹ ਸਾਰੇ ਧਰਮਾਂ ਨੂੰ ਪਿਆਰ ਕਰਦੇ ਆ, ਜ਼ਰੂਰੀ ਨਹੀਂ ਕਿ ਸਾਡੇ ਆਪਾਂ ਹਿੰਦੂ ਹੋਣ ਦੇ ਨਾਤੇ ਆਪਾਂ ਸਾਨੂੰ ਕਰਦੇ। ਉਹ ਹਰ ਧਰਮਾਂ ਨੂੰ ਵੇਖੋ, ਕੋਵਿਡ ਕਰਤਾਰਪੁਰ ਸਾਹਿਬ ਦਾ ਕਿੱਡਾ ਵੱਡਾ, ਕਿਸੇ ਨੇ ਕੀਤਾ ਹੀ ਨਹੀਂ ਇਹ ਕੰਮ ਜੀ। ਉਹ ਹਰ ਧਰਮਾਂ ਨੂੰ ਪਿਆਰ ਕਰਦੇ, ਇਹੋ ਜਿਹੀ ਕੋਈ ਗੱਲ ਨਹੀਂ ਆ। ਮੈਂ ਇਹੋ ਅਪੀਲ ਕਰਦਾ ਹਾਂ ਕਿ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਮੋਦੀ ਸਾਹਿਬ ਨੂੰ ਇੱਕ ਵਾਰੀ ਫੇਰ ਸਰਕਾਰ ਲਿਆਉਣੀ ਚਾਹੀਦੀ ਆ, ਕਿਉਂਕਿ ਮੈਂ ਮੰਡਲ ਪ੍ਰਧਾਨ ਦੇ ਨਾਤੇ ਇੱਥੇ ਮੈਨੂੰ ਦਿੱਤਾ ਜਿਹੜੀ ਜ਼ਿੰਮੇਵਾਰੀ ਸੌਂਪੀ ਆ, ਉਹ ਨਾਤੇ ਮੈਂ ਕਹਿੰਦਾ ਕਿ ਸਾਰਿਆਂ ਨੂੰ ਅਪੀਲ ਕਰਦਾ। ਹੁਣ ਸਾਡੇ ਵੇਖੋ ਰਵੀ ਭਾਜੀ ਵੀ ਸਾਡੀਆਂ ਮੋਦੀ ਸਾਹਿਬ ਨਾਲ ਜੁੜੇ, ਉਹ ਵੀ ਬਹੁਤ ਤਰ੍ਹਾਂ ਉਪਰਾਲਾ ਕਰ ਰਹੇ ਨੇ, ਉਹ ਸੱਜਣ ਮਿੱਤਰ ਭੈਣ ਭਰਾ ਵਾ। ਬਾਕੀ ਤੁਹਾਡੀ ਪ੍ਰੈਸ ਬਹੁਤ ਤਗੜੀ ਕਾਰੀ ਸਾਡੇ ਸਹਿਯੋਗ ਦੇ ਰਹੀ ਆ। ਵੇਖੋ, ਸਾਰਿਆਂ ਨੂੰ ਪਤਾ ਵਾ ਕਿ ਮੋਦੀ ਸਾਹਿਬ ਬਹੁਤ ਵਧੀਆ ਇਨਸਾਨ ਨੇ, ਬਹੁਤ ਵਧੀਆ ਕਰ ਰਹੇ ਨੇ। ਬਾਕੀ ਮੈਂ ਧੰਨਵਾਦ ਤੁਹਾਡਾ ਕਰਦਾ ਪ੍ਰੈਸ ਦਾ ਜੀ, ਤੁਸੀਂ ਸਾਨੂੰ ਆਪਣਾ ਮਾਣ ਬਖਸ਼ਿਆ ਸਰ, ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ।
ਨਾਮ ਬਲਵੰਤ ਸਿੰਘ ਫੌਜੀ, ਪਿੰਡ ਸ਼ਾਹ ਸ਼ਮਸ਼। ਅਸੀਂ ਕਿਸਾਨੀ ਦੇ ਤਰਫੋਂ ਵੀ ਨਾਲ ਸਹਿਯੋਗ ਦੇ ਰਹੇ ਹਾਂ, ਅਸੀਂ ਪੂਰਾ ਕਿਸਾਨਾਂ ਨੂੰ ਸਹਿਯੋਗ ਦੇ ਰਹੇ ਹਾਂ। ਆਪਾਂ ਨੂੰ ਪ੍ਰਧਾਨ ਬਣਾਇਆ ਗਿਆ ਕਿਸਾਨੀ ਯੂਨੀਅਨ ਦਾ ਤੇ ਅਸੀਂ ਉਹਨਾਂ ਵੱਲੋਂ ਵੀ ਕਿਸਾਨ, ਹਾਂਜੀ, ਆ ਬੀਜੇਪੀ ਵੱਲੋਂ ਸਾਨੂੰ ਮਤਲਬ ਕਿਸਾਨ ਯੂਨੀਅਨ ਦਾ ਪ੍ਰਧਾਨ ਬਣਾਇਆ ਗਿਆ ਵਾ ਤੇ ਅਸੀਂ ਉਹਨਾਂ ਦਾ ਵੀ ਨਾਲ ਸਹਿਯੋਗ ਲੈ ਰਹੇ ਹਾਂ।
ਬੀਜੇਪੀ ਵੱਲੋਂ, ਬੀਜੇਪੀ ਵੱਲੋਂ।
ਪਿੰਡਾਂ 'ਚ ਸਾਨੂੰ ਬਹੁਤ ਸਹਿਯੋਗ ਮਿਲ ਰਿਹਾ ਵਾ। ਆਉਣ ਵਾਲਾ ਸਮਾਂ ਜਿਹੜਾ ਬਹੁਤ ਵਧੀਆ ਆ ਰਿਹਾ ਵਾ। ਬੀਜੇਪੀ ਸਰਕਾਰ ਫਿਰ ਦੁਬਾਰਾ ਰਿਪੀਟ ਹੋ ਰਹੀ ਹੈ, ਮੋਦੀ ਸਾਹਿਬ ਪ੍ਰਧਾਨ ਮੰਤਰੀ ਬਣਨਗੇ ਸਤਾਈ ਵਿੱਚ ਫਿਰ ਦੁਬਾਰਾ। ਫਿਰ ਇਹਦੇ ਜਦੋਂ ਵਿਧਾਨ ਸਭਾ ਦੇ ਇਲੈਕਸ਼ਨ ਹੋਣੇ ਆ, ਉਹਦੇ 'ਚ ਬੜਾ ਤਗੜਾ ਜੋ ਹੈ ਕਿ ਬੀਜੇਪੀ ਦਾ ਰੋਲ ਹੋਏਗਾ ਤੇ ਬੱਚਿਆਂ ਦੇ ਵਿੱਚ ਬੜਾ ਉਤਸ਼ਾਹ, ਇਹਨਾਂ ਨੂੰ ਨੌਕਰੀਆਂ ਦਾ ਸਾਰਿਆਂ ਨੂੰ ਮਤਲਬ ਮਿਲਣਗੀਆਂ ਤੇ ਵਧੀਆ ਸਰਕਾਰ ਆ, ਸਾਰਿਆਂ ਨੂੰ ਸਾਥ ਲੈ ਕੇ ਚੱਲੇ।